ਸੁਣਵਾਈ ਹੈ ਤੇ ਮੁਲਜ਼ਮਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। 16 ਜੁਲਾਈ ਹਾਈ ਕੋਰਟ ਨੇ CBI ਨੂੰ ਸੌਂਪੀ ਸੀ ਇਹ ਜਾਂਚ। ਕਰਨਲ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਕੈਵੀਏਟ ਪਾਈ ਸੀ। ਤਾਂ ਫਿਲਹਾਲ ਇਸ ਦੇ ਸੰਬੰਧ ਵਿੱਚ ਕਰਨਲ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਵਿੱਚ ਕੈਵੀਏਟ ਪਟੀਸ਼ਨ ਪਾਈ ਸੀ। ਕਰਨਲ ਬਾਠ ਕੁੱਟਮਾਰ ਦਾ ਮਾਮਲਾ ਹੈ। ਕਰਨਲ ਬਾਠ ਦੇ ਪੁੱਤਰ ਤੇ ਕਰਨਲ ਦੀ ਕੁੱਟਮਾਰ ਕੀਤੀ ਗਈ ਸੀ, ਜਿਸ ਤੋਂ ਬਾਅਦ ਵਿੱਚ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਸੀ। ਇਸੇ ਮਾਮਲੇ ਦੇ ਵਿੱਚ ਜਦੋਂ ਇਹ ਜਾਂਚ CBI ਨੂੰ ਸੌਂਪ ਦਿੱਤੀ ਗਈ ਤੇ ਇਸ ਦੇ ਵਿਰੁੱਧ ਵੀ ਪਟੀਸ਼ਨ ਪਾਈ ਗਈ। ਦਰਅਸਲ ਮੁਲਜ਼ਮਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਤਾਂ ਉੱਥੇ ਹੀ ਕਰਨਲ ਬਾਠ ਕੁੱਟਮਾਰ ਮਾਮਲੇ ਨੂੰ ਲੈ ਕੇ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇਸ ਮਾਮਲੇ ਦੇ ਸਬੰਧ ਵਿੱਚ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ। ਜਾਂਚ CBI ਨੂੰ ਸੌਂਪਣ ਦੇ ਵਿਰੁੱਧ ਪਟੀਸ਼ਨ ਉੱਤੇ ਸੁਣਵਾਈ ਹੈ ਤੇ ਮੁਲਜ਼ਮਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ। ਦਰਅਸਲ 16 ਜੁਲਾਈ ਹਾਈ ਕੋਰਟ ਨੇ CBI ਨੂੰ ਜਾਂਚ ਸੌਂਪੀ ਸੀ ਤੇ ਕਰਨਲ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਵਿੱਚ ਕੈਵੀਏਟ ਪਟੀਸ਼ਨ ਪਾਈ ਹੈ। ਉੱਥੇ ਜੇਕਰ ਗੱਲ ਕੀਤੀ ਜਾਵੇ, ਕਰਨਲ ਬਾਠ ਤੇ ਕਰਨਲ ਦੇ ਪੁੱਤਰ ਦੇ ਨਾਲ ਕੁੱਟਮਾਰ ਹੋਈ ਸੀ ਤਾਂ ਕਾਰ ਪਾਰਕਿੰਗ ਨੂੰ ਲੈ ਕੇ ਮੁੱਦਾ ਉੱਠਿਆ ਸੀ, ਤਾਂ ਜਿਸ ਤੋਂ ਬਾਅਦ ਵਿੱਚ ਇਹਨਾਂ ਦੇ ਸਬੰਧ ਦੇ ਵਿੱਚ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਹਾਲਾਂਕਿ ਇਸ ਦੌਰਾਨ ਜਿਹੜੇ ਪੁਲਿਸ ਕਰਮਚਾਰੀਆਂ ਦੇ ਵੱਲੋਂ ਕਰਨਲ ਬਾਠ ਦੇ ਨਾਲ ਕੁੱਟਮਾਰ ਕੀਤੀ ਗਈ, ਤਾਂ ਇਸ ਦੌਰਾਨ ਉਹਨਾਂ ਨੇ ਆਪਸ ਦੇ ਵਿੱਚ ਬੈਠ ਕੇ ਗੱਲਬਾਤ ਜ਼ਰੀਏ ਇਸ ਮਸਲੇ ਨੂੰ ਸੁਲਝਾਉਣ ਦੀ ਵੀ ਕੋਸ਼ਿਸ਼ ਕੀਤੀ, ਪਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਕਰਦਿਆਂ ਹੋਇਆ ਇਸ ਨੂੰ ਲੈ ਕੇ ਕੋਰਟ ਦਾ ਰੁਖ ਕੀਤਾ ਗਿਆ। ਫਿਰ ਇਹ ਜਾਂਚ ਜਿਹੜੀ ਹੈ CBI ਨੂੰ ਸੌਂਪ ਦਿੱਤੀ ਗਈ, ਤਾਂ CBI ਦੇ ਵੱਲੋਂ ਇਸ ਦੇ ਸਬੰਧ ਦੇ ਵਿੱਚ ਕਾਰਵਾਈ ਕੀਤੀ ਗਈ। ਤਾਂ ਇਸ ਖਬਰ ਦੇ ਸਬੰਧ ਵਿੱਚ ਕਮਲ ਕੰਸਲ ਸਾਡੇ ਪੱਤਰਕਾਰ ਸਾਡੇ ਨਾਲ ਜੁੜ ਚੁੱਕੇ ਨੇ। ਕਮਲ, ਜਿਸ ਤਰ੍ਹਾਂ ਦੇ ਨਾਲ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਦਾ ਮਾਮਲਾ ਭਖਦਾ ਜਾ ਰਿਹਾ, ਇਸ ਮਾਮਲੇ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ ਤੇ ਜਾਂਚ CBI ਨੂੰ ਸੌਂਪਣ ਦੇ ਵਿਰੁੱਧ ਪਟੀਸ਼ਨ ਉੱਤੇ ਅੱਜ ਇਹ ਸੁਣਵਾਈ ਹੋਣੀ ਹੈ, ਇਸ ਨੂੰ ਲੈ ਕੇ ਕੀ ਕੁਝ ਜਾਣਕਾਰੀ?
बात के मामले में अब सुप्रीम कोर्ट में सुनवाई हो रही है। पहले Punjab हरियाणा हाई कोर्ट में इस पूरे मामले पर सुनवाई हुई और जिस तरीके से पहले Punjab पुलिस इस पूरे मामले की जांच कर रही थी, लेकिन उसके बाद जो है इस पूरे मामले को CBI को सौंप दिया गया है। लेकिन अब इस पूरे मामले की अगर सुनवाई की बात करें तो सुप्रीम कोर्ट में होती हुई दिखाई देगी। आज केस में किस तरीके की सुनवाई होती है, देखने वाली बात होगी।
ਜੀ ਕਮਲ, ਜਾਣਨਾ ਚਾਹਾਂਗੇ ਕਿ ਕਦੋਂ ਤੱਕ ਇਹ ਸੁਣਵਾਈ ਹੋਣੀ ਹੈ, ਕਿੰਨਾ ਕੁ ਟਾਈਮ ਰੱਖਿਆ ਗਿਆ ਹੈ ਤੇ ਕਦੋਂ ਤੱਕ ਜਿਹੜੀ ਹੈ ਇਸ ਦੇ ਸਬੰਧ ਦੇ ਵਿੱਚ ਜਿਹੜੇ ਕਹਿ ਸਕਦੇ ਆ ਮੁਲਜ਼ਮਾਂ ਦੇ ਵੱਲੋਂ ਇਹ ਪਟੀਸ਼ਨ ਪਾਈ ਗਈ ਹੈ ਤੇ ਕੀ ਕੁਝ ਅਗਲੀ ਅਪਡੇਟ ਹੋ ਸਕਦੀ ਹੈ?
अब बिल्कुल जिस तरीके से कोर्ट में जिस सुप्रीम कोर्ट में डेट लगी है और सुप्रीम कोर्ट में डेट लगने के साथ साथ अब 11 बजे जब कोर्ट की शुरुआत होगी और उसके बाद देखना होगा कि जिस तरीके का इनका जो नंबर है वो किस तरीके का है। और क्योंकि कोर्ट में अगर बात करें तो नंबरिंग के हिसाब से वहां पर कोर्ट के अंदर केस में सुनवाई होती है और किस केस में कितना समय लग जाए ये कहना अभी ठीक नहीं होगा कि कितने बजे इस पूरे मामले पर जो है आदेश आता हुआ या सुनवाई जो है होती हुई दिखाई देगी।
ਠੀਕ ਹੈ, ਤੇ ਕਮਲ, ਇਸ ਦੇ ਨਾਲ ਹੀ ਜਿਸ ਤਰ੍ਹਾਂ ਦੇ ਨਾਲ ਇਹ ਜਾਂਚ CBI ਨੂੰ ਸੌਂਪ ਦਿੱਤੀ ਗਈ, ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਨਾਲ ਕੁੱਟਮਾਰ ਹੋਈ ਸੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਨੂੰ ਚੱਲਦਿਆਂ ਹੋਇਆਂ ਨਿਰਪੱਖ ਜਾਂਚ ਦੇ ਲਈ ਇਸ ਕੇਸ ਦੇ ਬਾਰੇ ਇਹ ਗੱਲ ਕਹੀ ਗਈ ਸੀ ਕਿ CBI ਨੂੰ ਇਹ ਕੇਸ ਸੌਂਪ ਦਿੱਤਾ ਜਾਵੇ। ਤਾਂ ਫਿਰ ਹੁਣ ਮੁਲਜ਼ਮਾਂ ਦੇ ਵੱਲੋਂ ਹੁਣ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦੇਣ ਨੂੰ ਤੁਸੀਂ ਕਿਵੇਂ ਦੇਖਦੇ ਹੋ?
बिल्कुल, जिस तरीके से सुप्रीम हाई कोर्ट के फैसले को चुनौती दी गई है, अब देखना होगा सुप्रीम कोर्ट, क्योंकि कर्नल बाठ लगातार जो है पिछले दिनों की बात करें तो परिवार कर्नल बाठ का रक्षा मंत्री राजनाथ सिंह से भी मुलाकात जो है उन लोगों ने की थी और जिस तरीके की जो घटनाक्रम जिस तरीके का हुआ था तो इसको लेकर पूरा डिटेल में जो है वो रक्षा मंत्री राजनाथ सिंह के साथ जो उन लोगों ने बातचीत की थी। लेकिन लगातार उन लोगों की मांग थी कि जो जांच है वो CBI के थ्रू होना चाहिए, क्योंकि उनको जो Punjab के अंदर ये जो घटना है वो घटी थी और जिसके बाद जो है ये मामले ने तूल पकड़ा था और जिसके बाद जो है लगातार Punjab पुलिस इस पूरे मामले की जांच कर रही थी। लेकिन उन्होंने कहा था कि इस पूरे मामले की जांच जो है CBI को होनी चाहिए और CBI अब जो है इस पूरे मामले की जांच करती हुई दिखाई दे रही है।
ਜੀ, ਇਸ ਦੇ ਨਾਲ ਹੀ ਕਮਲ, ਇਹ ਵੀ ਸਵਾਲ ਹੈ ਕਿ ਜਿਸ ਤਰ੍ਹਾਂ ਦੇ ਨਾਲ CBI ਦੇ ਵੱਲੋਂ ਕਾਰਵਾਈ ਕੀਤੀ ਗਈ, FIR ਵੀ ਦਰਜ ਕੀਤੀ ਗਈ, ਕੁਝ ਹੋਰਾਂ ਦਾ ਵੀ ਨਾਮ ਸਾਹਮਣੇ ਆਇਆ, ਤਾਂ ਉਸ ਤੋਂ ਬਾਅਦ ਵਿੱਚ ਇਹਨਾਂ ਮੁਲਜ਼ਮਾਂ ਨੇ ਜਿਹੜਾ ਸੁਪਰੀਮ ਕੋਰਟ ਦਾ ਰੁਖ ਕੀਤਾ ਹਾਈ ਕੋਰਟ ਤੋਂ ਬਾਅਦ, ਕਿਤੇ ਨਾ ਕਿਤੇ ਆਪਣੇ ਆਪ ਨੂੰ ਬਚਾਅ ਦੇ ਲਈ ਇਹਨਾਂ ਨੇ ਸੁਪਰੀਮ ਕੋਰਟ ਦੀ ਰੁਖ ਕੀਤਾ, ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੱਤੀ ਹੈ। ਇਹਨਾਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
बिल्कुल, जिस तरीके का हाई कोर्ट का जो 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 जिस तरीके से जो जिनके ऊपर आरोप लग रहे हैं वो Punjab हाई कोर्ट के जिस तरीके के फैसले के खिलाफ उन्होंने सुप्रीम कोर्ट का रुख किया है और अब जो कर्नल बाठ की फैमिली है वो भी सुप्रीम कोर्ट में जो है वो पहुंच चुकी है और लगातार अपना पक्ष जो है वहां पर रखती हुई दिखाई देगी। लेकिन जिस तरीके का अभी CBI इस पूरे मामले की जांच कर रही है और जो कर्नल बाठ की फैमिली है वो यही कह सकती है कि जिस तरीके की घटना हुई है उन्होंने CBI की मांग की थी और जिस तरीके का इन लोग अपने बचाने की जो है वो कोशिश कर रहे हैं, इस पर जो तर्क है वो वितर्क है जो कोर्ट के अंदर रखे जाएंगे। अब देखना होगा कि कोर्ट की तरफ से क्या आदेश जो है वो देते हुए दिखाई देते हैं।
ਜੀ, ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਕਮਲ, ਇਹ ਵੀ ਸਵਾਲ ਬਣਦਾ ਹੈ ਕਿ ਕਰਨਲ ਦੇ ਵਕੀਲ ਨੇ ਵੀ ਸੁਪਰੀਮ ਕੋਰਟ ਦੇ ਵਿੱਚ ਕੈਵੀਏਟ ਪਟੀਸ਼ਨ ਪਾ ਦਿੱਤੀ ਹੈ ਇਸ ਮਾਮਲੇ ਨੂੰ ਲੈ ਕੇ, ਇਸ ਨੂੰ ਕਿਵੇਂ ਦੇਖਦੇ ਹੋ?
पक्ष और विपक्ष की तरफ से कहीं ना कहीं अपने जो आरोप है या बयान है वो दर्ज जो है करवाने के लिए केविट फाइल की है। अब देखना होगा कि जिस तरीके का सुप्रीम कोर्ट जब इस पूरे मामले पर सुनवाई करता है तो किस तरीके का आदेश जो है वो देते हुए दिखाई देते हैं कि किस तरीके का, क्योंकि जो पीड़ित परिवार जो आरोपी पक्ष है उनकी तरफ से सुप्रीम कोर्ट का क्योंकि रुख किया गया है, क्योंकि अगर पीड़ित पक्ष की बात करें तो पीड़ित पक्ष ने यही मांग करी थी कि जो जांच है वो CBI के द्वारा जो है वो होनी चाहिए और जो पूरी जानकारी है वो जनता के बीच आनी चाहिए कि किस तरीके की कुटमार जो है वो जनरल बाठ के साथ की गई थी और किस तरीके का जो रवैया रहा है वो किस तरीके का रहा है, उसको लेकर पूरी CBI जो है इस पूरे मामले की जांच कर रही थी। लेकिन अब जब पीड़ित आरोपी पक्ष का की तरफ से सुप्रीम कोर्ट का रुख किया गया है तो देखना होगा।
ਠੀਕ ਹੈ। ਠੀਕ ਹੈ ਕਮਲ, ਤਮਾਮ ਜਾਣਕਾਰੀ ਦੇਣ ਦੇ ਲਈ ਬਹੁਤ-ਬਹੁਤ ਧੰਨਵਾਦ। ਤਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਕੁੱਟਮਾਰ ਦਾ ਮਾਮਲਾ ਭਖਦਾ ਜਾ ਰਿਹਾ ਹੈ। ਇਸ ਮਾਮਲੇ ਦੀ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਹੈ। ਦਰਅਸਲ ਜਾਂਚ CBI ਨੂੰ ਸੌਂਪਣ ਦੇ ਵਿਰੁੱਧ ਪਟੀਸ਼ਨ ਉੱਤੇ ਸੁਣਵਾਈ ਹੋਣੀ ਹੈ। ਮੁਲਜ਼ਮਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਤਾਂ 16 ਜੁਲਾਈ ਹਾਈ ਕੋਰਟ ਨੇ CBI ਨੂੰ ਸੌਂਪੀ ਸੀ ਜਾਂਚ। ਕਰਨਲ ਦੇ ਵਕੀਲ ਨੇ ਸੁਪਰੀਮ ਕੋਰਟ ਦੇ ਵਿੱਚ ਪਾਈ ਹੈ ਕੈਵੀਏਟ ਪਟੀਸ਼ਨ। ਉੱਥੇ ਜੇਕਰ ਗੱਲ ਕੀਤੀ ਜਾਵੇ, ਮੁੱਦਾ ਕਾਫੀ ਜ਼ਿਆਦਾ ਭਖਦਾ ਜਾ ਰਿਹਾ ਹੈ। ਇਸ ਮੁੱਦੇ ਦੀ ਜੇਕਰ ਗੱਲ ਕੀਤੀ ਜਾਵੇ, ਇਸ ਦੌਰਾਨ ਇਹ ਵੀ ਗੱਲ ਸਾਹਮਣੇ ਆਈ ਸੀ ਕਿ ਇਹਨਾਂ ਮੁਲਜ਼ਮਾਂ ਤੇ ਜਿਨ੍ਹਾਂ ਤੇ ਦੋਸ਼ ਲੱਗੇ ਨੇ, ਇਹਨਾਂ ਨੇ ਪਰਿਵਾਰ ਦੇ ਨਾਲ ਸਹਿਮਤੀ ਦੇ ਵੀ ਗੱਲ ਰੱਖੀ ਸੀ ਕਿ ਕਿਤੇ ਨਾ ਕਿਤੇ ਸਹਿਮਤੀ ਦੇ ਨਾਲ ਇਹ ਫੈਸਲਾ ਹੱਲ ਹੋ ਜਾਵੇ। ਪਰ ਪਰਿਵਾਰ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਪਰਿਵਾਰ, ਖਾਸ ਕਰਕੇ ਰਿਤੂ ਬਾਠ ਜੋ ਕਿ ਕਰਨਲ ਬਾਠ ਦੀ ਪਤਨੀ ਹੈ, ਉਹਨਾਂ ਦਾ ਇਹ ਕਹਿਣਾ ਸੀ ਕਿ ਇਹਨਾਂ ਨੂੰ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ, ਜੋ ਇਹਨਾਂ ਨੇ ਕੰਮ ਕੀਤਾ ਹੈ ਉਹ ਬੇਹੱਦ ਨਿੰਦਣਯੋਗ ਸੀ। ਪਰਿਵਾਰ ਨੇ ਦਰ-ਦਰ ਦੀਆਂ ਠੋਕਰਾਂ ਖਾਧੀਆਂ, ਉਸ ਤੋਂ ਬਾਅਦ ਵਿੱਚ ਕੋਰਟ ਦਾ ਰੁਖ ਕੀਤਾ। ਹਾਲਾਂਕਿ ਇਸ ਦੌਰਾਨ CBI ਨੂੰ ਜਾਂਚ ਸੌਂਪੀ ਗਈ। ਇਸ ਦੌਰਾਨ CBI ਦੇ ਵੱਲੋਂ FIR ਦਰਜ ਕੀਤੀ ਗਈ, ਕੁਝ ਹੋਰਨਾਂ ਦੇ ਨਾਮ ਵੀ ਸਾਹਮਣੇ ਆਏ। ਤਾਂ ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਨੂੰ ਲੈ ਕੇ ਜਿਹੜੀ CBI ਦੇ ਵੱਲੋਂ ਕਾਰਵਾਈ ਕੀਤੀ ਗਈ, CBI ਨੂੰ ਜਾਂਚ ਸੌਂਪੀ ਗਈ, ਇਸ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਫੈਸਲਾ ਹੋਣਾ ਹੈ। ਦਰਅਸਲ ਮੁਲਜ਼ਮਾਂ ਨੇ ਹਾਈ ਕੋਰਟ ਦੇ ਫੈਸਲੇ ਨੂੰ ਸੁਪਰੀਮ ਕੋਰਟ ਦੇ ਵਿੱਚ ਚੁਣੌਤੀ ਦਿੱਤੀ ਹੈ। ਅੱਜ ਦਾ ਫੈਸਲਾ ਕੀ ਹੋਣ ਵਾਲਾ ਹੈ, ਦੇਖਦੇ ਹਾਂ ਇਸ ਦੇ ਬਾਰੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬਾਰੇ ਪਤਾ ਲੱਗ ਜਾਏਗਾ ਕਿ ਅੱਜ ਦਾ ਇਹ ਜਿਹੜਾ ਫੈਸਲਾ ਕਿਸ ਤਰ੍ਹਾਂ ਦਾ ਹੋਣ ਵਾਲਾ ਹੈ।